ਸਾਡੇ ਨਾਲ ਬਠਿੰਡਾ ਤੋਂ ਲੋਕ ਸਭਾ ਚੋਣਾਂ ਦੇ ਉਮੀਦਵਾਰ GURMEET SINGH KHUDDIYAN ਨੇ।
ਐਮਰਜੈਂਸੀ ਲੱਗ ਗਈ। ਐਮਰਜੈਂਸੀ ਵਿੱਚ ਸਾਰੇ ਲੀਡਰ ਕੈਦਾਂ ਵਿੱਚ ਫੜੇ ਗਏ, ਲਾ ਲਓ ਜਥੇਦਾਰ ਜੀ ਨੂੰ ਵੀ ਗ੍ਰਿਫਤਾਰ ਕਰ ਲਿਆ। ਉੱਨੀ ਸੌ ਸਤੱਤਰ ਵਿੱਚ ਅਕਾਲੀ ਸਰਕਾਰ ਆ ਗਈ ਪੰਜਾਬ ਵਿੱਚ ਅਤੇ ਉਹਨਾਂ ਨੂੰ ਆਪਣੇ ਪੰਜਾਬ ਮੰਡੀਕਰਨ ਬੋਰਡ ਦਾ ਚੇਅਰਮੈਨ ਲਾ। ਕਈ ਵਾਰੀ ਸਧਾਰਨ ਬੰਦੇ ਦੀ ਜਿੱਤ ਨੂੰ ਕਈ ਲੋਕ ਬਰਦਾਸ਼ਤ ਨਹੀਂ ਕਰਦੇ, ਕੁਛ ਵੀ ਹੋ ਸਕਦਾ ਹੁੰਦਾ। ਆਰ ਕੇ ਪੀ ਐਸ ਗਿੱਲ ਹੋਰਾਂ ਨੇ ਬਹੁਤ ਜ਼ੋਰ ਲਾ ਕੇ ਉਹਨੂੰ ਖੁਦਕਸ਼ੀ ਦਾ ਨਾਂ ਦੇਣ ਦੀ ਕੋਸ਼ਿਸ਼। ਸਾਡੇ ਬਾਪੂ ਜੀ ਨੂੰ ਉਹ ਜਿਹੜਾ ਰੁਤਬਾ ਲੋਕਾਂ ਨੇ, ਕਿਸੇ ਸਰਕਾਰਾਂ ਨੇ ਨਹੀਂ, ਲੋਕਾਂ ਨੇ, ਲੋਕਾਂ ਦੇ ਪਿਆਰ ਨੇ ਦਿੱਤਾ।
ਲੋਕਾਂ ਦੇ ਪਿਆਰ ਹੀ ਸੀ।
ਇਸ ਕਰਕੇ ਉਹਨਾਂ ਨੂੰ ਦਰਵੇਸ਼ ਕਿਹਾ ਜਾਂਦਾ। ਮੈਂ ਇਸ ਕਰਕੇ ਲੜ ਰਿਹਾ ਸੀ ਵੀ ਬਹੁਤ ਲੰਮੇ ਸਮੇਂ ਤੋਂ ਉਹਨਾਂ ਨਾਲ ਲੜਾਈ ਲੜਦਾ ਵੀ ਲੋਕ ਕੀ ਚਾਹੁੰਦੇ ਆ। ਪੱਤਰਕਾਰ ਭਰਾ ਵੀ ਇਹ ਕਹਿੰਦੇ ਰਹੇ ਵੀ ਨਹੀਂ, ਔਖੀ ਗੱਲ ਆ, ਬਾਦਲ ਕਿਸੇ ਤੋਂ ਹਾਰਿਆ ਨਹੀਂ ਗਾ।
ਹੂੰ
ਤੋ ਜਦੋਂ ਦਸ ਮਾਰਚ ਨੂੰ ਰਿਜ਼ਲਟ ਆਇਆ, ਵਾਕਿਆ ਹੀ ਹੈਰਾਨੀਜਨਕ ਸੀਗਾ ਵੀ
ਸਾਰਿਆਂ ਦੇ ਲਈ ਹੈਰਾਨੀ।
ਆਪਣਾ ਕੁਛ ਨਹੀਂ, ਆਪਣੇ ਬਾਪੂ ਦਾ ਨਾਮ ਬਹੁਤ ਵੱਡਾ ਹੈ। ਲੋਕਾਂ ਨੇ ਪਾਵਰਾਂ ਨਾਲ, ਲੋਕਾਂ ਨੇ ਪੈਸਿਆਂ ਨਾਲ ਨਾਂ ਕਮਾਏ ਹੈ। ਉਹਨਾਂ ਨੇ ਆਪਦੀ ਦਿਆਨਤਦਾਰੀ, ਇਮਾਨਦਾਰੀ, ਨਿਮਰਤਾ ਅਤੇ ਪੂਰੀ ਇਮਾਨਦਾਰੀ ਨਾਲ ਲੋਕਾਂ ਦਾ ਦਿਲ ਜਿੱਤਿਆ। ਉਹ ਬਾਡੀ ਤਾਂ ਮਿਲੀ ਉਦੋਂ ਜਦੋਂ ਮਿਲੀ ਤਾਂ ਉਹਨਾਂ ਦੇ ਜੇਬ 'ਚ ਕਾਗਜ਼ ਆ, ਉਹ ਵੀ ਲਿਖੇ ਲੁਕੇ ਉਵੇਂ ਸਾਫ਼ ਸੁਥਰੇ ਅਤੇ ਬਾਡੀ ਵੀ ਠੀਕ ਸੀ।
ਇੱਕ ਇਹ ਵੀ ਇਹ ਵੀ ਦੱਸਿਆ ਗਿਆ ਵੀ ਉਹਨਾਂ ਦੇ ਐਬਡੋਮਨ ਤੇ ਕਿਤੇ ਨਾ ਕਿਤੇ ਜਿਹੜੇ ਨਿਸ਼ਾਨ ਸੀ।
ਜਿਵੇਂ ਪੁਰਾਣੇ ਡਿਪਟੀ ਸੀ ਐਮ ਸਾਹਿਬ ਕਹਿੰਦੇ ਸੀ ਕੁੰਡੀ ਲਾ ਲਓ, ਔਰ ਉਹਦਾ ਹੱਲ ਨਹੀਂ ਕੁੰਡੀ ਲਾਉਣਾ ਸੀ।
ਹੂੰ
ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਲਿਆ, ਚੰਗਾ ਲਿਆ, ਸਲਾਹੁਣਯੋਗ ਹੈ। ਆਪਣਾ ਕੰਮ ਕਰ ਰਿਹਾ, ਮੈਂ ਆਪਣੇ ਵਾਸਤੇ ਵੋਟ ਮੰਗ ਰਿਹਾ, ਮੈਂ ਆਪਣੀ ਗੱਲ ਕਰਦਾ। ਜਿਹੜਾ ਵੀ ਬੰਦਾ ਇਲੈਕਸ਼ਨ ਲੜਦਾ ਉਹਨੂੰ ਵੱਡੀ ਹੋਪ ਹੁੰਦੀ ਹੈ। ਉਹ ਸਾਰੇ ਮੁਕਾਬਲੇ 'ਚ ਹੁੰਦੇ ਆ, ਚਾਹੇ ਬੀਬੀ ਹਰਸਿਮਰਤ ਲਾ ਲਈਏ, ਚਾਹੇ ਬੀਬੀ ਪਰਮਪਾਲ ਕੌਰ ਲਾ ਲਈਏ, ਚਾਹੇ ਸਰਦਾਰ ਜੀਤ ਮਹਿੰਦਰ ਸਿੰਘ ਜਾਂ ਲੱਖਾ ਸਿਧਾਣਾ।
ਸਿਆਸਤਦਾਨ ਤਾਂ ਬਹੁਤ ਸਾਰੇ ਹੋਏ ਨੇ, ਸਿਆਸਤ ਵੀ ਬਹੁਤ ਸਾਰੇ ਲੋਕਾਂ ਨੇ ਕੀਤੀ ਹੈ ਤੇ ਜਦੋਂ ਸਿਆਸਤ ਆਉਂਦੀ ਹੈ ਤਾਂ ਉਸ ਦੇ ਵਿੱਚ ਨਾਮ ਜਦੋਂ ਦੂਰ ਦੂਰ ਤੱਕ ਹੋ ਜਾਵੇ, ਸਿਆਸਤ ਉਸ ਨੂੰ ਕਹਿੰਦੇ ਨੇ। ਪਰ ਸਿਆਸਤ ਦੇ ਵਿੱਚੋਂ ਮਤਲਬ ਨਾ ਕੱਢਣਾ ਤੇ ਅਜਿਹੀ ਸਿਆਸਤ ਕਿਸ ਨੇ ਕੀਤੀ ਹੈ, ਉਸ ਬਾਰੇ ਕਰਾਂਗੇ ਅੱਜ ਗੱਲਬਾਤ। ਸਾਡੇ ਨਾਲ ਬਠਿੰਡਾ ਤੋਂ ਲੋਕ ਸਭਾ ਚੋਣਾਂ ਦੇ ਉਮੀਦਵਾਰ GURMEET SINGH KHUDDIYAN ਨੇ ਤੇ ਜਾਣਦੇ ਹਾਂ ਪਰਿਵਾਰ ਬਾਰੇ, ਕਿਉਂ ਉਹਨਾਂ ਦੇ ਪਿਤਾ ਜਗਦੇਵ ਸਿੰਘ ਖੁੱਡੀਆਂ ਨੂੰ ਕਿਹਾ ਜਾਂਦਾ ਹੈ ਦਰਵੇਸ਼ ਸਿਆਸਤਦਾਨ। ਕਰਦੇ ਹਾਂ ਗੱਲਬਾਤ, ਸਾਡੇ ਨਾਲ ਨੇ ਮੌਜੂਦ GURMEET SINGH KHUDDIYAN।
ਆ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, ਮਿਹਰਬਾਨੀ।
ਖੁੱਡੀਆਂ ਸਾਹਿਬ, ਪਹਿਲਾਂ ਤਾਂ ਇਸੇ ਗੱਲ ਤੇ ਆਪਾਂ ਚਰਚਾ ਕਰੀਏ ਵੀ ਲੋਕ ਮਤਲਬ ਜਿੱਥੇ ਵੀ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਇੱਕ ਚਰਚਾ ਤੁਹਾਡੇ ਨਾਮ ਤੋਂ ਪਹਿਲਾਂ ਦਰਵੇਸ਼ ਸਿਆਸਤਦਾਨ ਕਹਿ ਕੇ ਜਥੇਦਾਰ ਸਾਹਿਬ ਨੂੰ ਜਿਹੜਾ ਨਵਾਜਿਆ ਜਾਂਦਾ, ਕਿਵੇਂ ਮਤਲਬ ਸਾਰਾ ਦੱਸਿਓ ਜਰਾ।
ਅਸਲ ਵਿੱਚ ਜਿਹੜਾ ਖੁੱਡੀਆਂ ਸਾਡੇ ਪਿੰਡ ਦਾ ਨਾਂ, ਅਤੇ ਜਦੋਂ ਸਿਆਸਤ ਵਿੱਚ ਮੇਰੇ ਪਿਤਾ ਜੀ ਖਾਲਸਾ ਕਾਲਜ ਅੰਮ੍ਰਿ ਅੰਮ੍ਰਿਤਸਰ ਪੜ੍ਹਦੇ ਹੁੰਦੇ ਸਨ, ਉਦੋਂ ਅਕਾਲੀ ਦਲ ਦਾ ਮਾਸਟਰ ਤਾਰਾ ਸਿੰਘ ਜੀ, ਸੰਤ ਫਤਿਹ ਸਿੰਘ, ਗਿਆਨੀ ਕਰਤਾਰ ਸਿੰਘ ਜੀ, ਉਹਨਾਂ ਦੇ ਨਾਲ ਉੱਥੇ ਉਹਨਾਂ ਦਾ, ਕਿਉਂਕਿ ਸਟੂ ਜਿਹੜੇ ਸਟੂਡੈਂਟ ਕੌਂਸਲ ਦੇ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਉਸ ਵੇਲੇ ਖਾਲਸਾ ਕਾਲਜ ਦੇ ਜਨਰਲ ਸੈਕਟਰੀ ਸੀਗੇ। ਤੋ ਸਟੂਡੈਂਟਾਂ ਦੀ ਵੀ ਪਾਰਟੀਆਂ ਨੂੰ ਜਿਵੇਂ ਥੋੜ੍ਹੀ ਲੋੜ ਹੁੰਦੀ ਹੈ ਅਤੇ ਯੂਥ ਦੀ, ਉਸ ਵੇਲੇ ਤੋਂ ਉੱਧਰਲੇ ਪਾਸੇ ਪੱਕੇ ਤੌਰ 'ਤੇ ਜੁੜ ਗਏ। ਤੋ ਕੁਛ ਧਾਰਮਿਕ ਬਿਰਤੀ ਦੇ ਸਨ। ਮਨ ਵਿੱਚ ਕ ਕਈ ਵਾਰੀ ਹੁੰਦਾ ਕਿਸੇ ਕਿਸੇ ਬੰਦੇ ਦਾ ਸੁਭਾਅ ਕਿਹੋ ਜਿਹਾ ਹੁੰਦਾ ਕਿਸੇ ਕਿਸੇ ਦਾ, ਤੋ ਕਾਫੀ ਇਸ ਗੱਲ ਇਸ ਪਾਸੇ ਸਨ। ਉਸ ਤੋਂ ਬਾਅਦ ਪਿੰਡ ਆ ਗਏ, ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਲਿਆ। ਅਕਾਲੀ ਦਲ ਦੇ ਬਲਾਕ ਦੇ ਪ੍ਰਧਾਨ ਬਣ ਗਏ, ਫਿਰ ਜ਼ਿਲ੍ਹਾ ਦੇ ਜ਼ਿਲ੍ਹੇ ਦੇ ਪ੍ਰਧਾਨ ਬਣ ਗਏ, ਬਲਾਕ ਸੰਮਤੀ ਦੇ ਮੈਂਬਰ ਬਣੇ। ਬਲਾਕ ਸੰਮਤੀ ਦੇ ਮੈਂਬਰ ਸਾਰਿਆਂ ਨਾਲੋਂ ਵੱਧ ਵੋਟਾਂ ਵਾਲੇ ਸੀ। ਉਦੋਂ ਮੈਂਬਰਾਂ ਸਰਪੰਚਾਂ 'ਚੋਂ ਵੋਟਾਂ ਪੈਂਦੀਆਂ ਸੀ, ਜਨਰਲ ਵੋਟਾਂ ਨਹੀਂ। ਅਤੇ ਨਾਲ ਹੀ ਸਗੋਂ ਕਮਿਊਨਿਸਟ ਅਤੇ ਕਾਂਗਰਸੀ ਸੀ ਜਿਹੜੇ,
ਠੀਕ ਹੈ ਜੀ।
ਉਦੋਂ ਕਮਿਊਨਿਸਟ ਵੀ ਕਾਫੀ ਦੋ ਚਾਰ ਬੰਦੇ ਬਣ ਜਾਂਦੇ ਸਨ ਕਾਮਰੇਡ।
ਬਿਲਕੁਲ ਉਸ ਸਮੇਂ ਬਿਲਕੁਲ
ਉਹ ਇਹ ਚਾਹੁੰਦੇ ਸੀ ਵੀ ਚੇਅਰਮੈਨ ਬਲਾਕ ਸੰਮਤੀ ਜਥੇਦਾਰ ਜੀ ਨੂੰ ਬਣਾਇਆ ਜਾਵੇ। ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਮਝ ਲਓ ਲੀਡ ਕਰਦੇ ਸਨ ਸਾਡੇ ਹਲਕੇ ਦੀ, ਤਾਂ ਲਾ ਲਓ ਤੁਸੀਂ ਰਿਆਸਤ ਹੀ ਉਹਨਾਂ ਦੀ, ਹੌਲੀ ਹੌਲੀ ਉਹਨਾਂ ਨੇ ਐਡਾ ਇਸ ਤਰ੍ਹਾਂ ਜਮਾ ਲਿਆ ਰਿਆਸਤ।
ਬਿਲਕੁਲ ਸਾਰੀ ਸਿਆ ਸਿਆਸਤ ਤੇ ਰਿਆਸਤ ਦੇ ਵਿੱਚ।
ਅਤੇ ਉਹਨਾਂ ਨੇ ਆਪਣੇ ਘਰ 'ਚੋਂ ਆਖਿਆ ਵੀ ਸਾਡਾ ਚੇਅਰਮੈਨ ਬਣਨਾ। ਤੋ ਚਲੋ ਜਥੇਦਾਰ ਜੀ ਉਸ ਜਮਾਤ ਨਾਲ ਜੁੜੇ ਹੋਣ ਕਰਕੇ ਉਹ ਕਹਿੰਦੇ ਵੀ ਠੀਕ ਹੈ ਜਿਵੇਂ। ਉਸ ਤੋਂ ਬਾਅਦ ਐਮਰਜੈਂਸੀ ਲੱਗ ਗਈ। ਐਮਰਜੈਂਸੀ ਵਿੱਚ ਸਾਰੇ ਹੀ ਲੀਡਰ ਕੈਦਾਂ ਵਿੱਚ ਫੜੇ ਗਏ, ਲਾ ਲਓ ਜਥੇਦਾਰ ਜੀ ਨੂੰ ਵੀ ਗ੍ਰਿਫਤਾਰ ਕਰ ਲਿਆ। ਔਰ ਜਥੇਦਾਰ ਜੀ ਨੂੰ ਮੇਰਾ ਖਿਆਲ ਮੀਸਾ ਵਗੈਰਾ ਨਹੀਂ ਲੱਗੀ ਸੀ, ਉਹ ਇੱਕ ਸੌ ਸੱਤ ਇਕਵੰਜਾ 'ਚ ਹੀ ਬੌਂਡ ਕਰ ਲੈਂਦੇ ਆ, ਛੇ ਮਹੀਨਿਆਂ ਬਾਅਦ ਛੱਡਣਾ ਪੈਂਦਾ।
ਠੀਕ ਹੈ।
ਛੇ ਮਹੀਨਿਆਂ ਬਾਅਦ ਵੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਬਾਅਦ ਵਿੱਚ ਜਾ ਕੇ ਐਮਰਜੈਂਸੀ ਦੇ ਮਤਲਬ ਨਾ ਕੋਈ ਗੱਲ ਕਰੋ ਅਤੇ ਤੁਹਾਨੂੰ ਰਿਲੀਜ਼ ਕੀਤਾ ਜਾਂਦਾ, ਕੋਈ ਜ਼ਮਾਨਤ ਵਗੈਰਾ ਤਾਂ ਉਹਨਾਂ ਨੇ ਪਹਿਲਾਂ ਵੀ ਨਹੀਂ ਲਈ। ਕਹਿੰਦੇ ਵੀ ਇਹ ਤਾਂ ਮੇਰਾ ਅਕਾਲੀ ਹੋਣ ਦੇ ਨਾਂ 'ਤੇ ਕੰਮ ਹੈ, ਮੈਂ ਐਮਰਜੈਂਸੀ ਦੀ ਤਾਂ ਮੁਖਾਲਫਤ ਕਰੂੰਗਾ, ਲੋਕਾਂ 'ਚ ਦੱਸੂੰਗਾ ਵੀ ਇਹਦੇ ਕੀ ਘਾਟੇ ਹੈ, ਕੀ ਨਫੇ ਹੈ, ਕੀ ਨੁਕਸਾਨ ਹੈ।
ਚਲੋ ਉਹਨਾਂ ਨੂੰ ਦੁਬਾਰੇ ਫਿਰ ਕਰ ਲਿਆ। ਸੋ ਮੇਰਾ ਖਿਆਲ ਡੇਢ ਕੁ ਸਾਲ ਦੇ ਨੇੜੇ ਉਹਨਾਂ ਨੂੰ ਇਸ ਤਰ੍ਹਾਂ ਐਮਰਜੈਂਸੀ ਦੀ ਕੈਦ। ਗੁਰਦੁਆਰਾ ਸੁਧਾਰ ਲਹਿਰ ਸੀ, ਗੁਰਦੁਆਰਾ ਸੁਧਾਰ ਤਾਂ ਪਹਿਲਾਂ ਦੀ ਸ਼ਹਿਰ ਇਹ ਸੀ, ਦਿੱਲੀ ਦੇ ਗੁਰਦੁਆਰਿਆਂ ਦਾ ਕਬਜ਼ੇ ਸੀਗੇ, ਨਿਰਲੇਪ ਕੌਰ ਜੀ, ਬਾਬਾ ਵਿਰਸਾ ਸਿੰਘ ਕੋਈ ਵਗੈਰਾ ਸੀ, ਉਹਨਾਂ ਤੋਂ ਛੁਡਾਉਣ ਵਾਸਤੇ ਚਾਹੇ ਏਸ਼ੀਅਨ ਏਟੀ ਟੂ ਦੀਆਂ ਖੇਡਾਂ ਸਨ, ਉਸ ਵੇਲੇ ਵੀ ਉਹਨਾਂ ਨੇ ਮਤਲਬ ਧਰਮ ਯੁੱਧ ਮੋਰਚਾ ਕੋਈ ਵੀ ਆਇਆ, ਜਿਵੇਂ ਬਾਦਲ ਸਾਹਿਬ ਕਾ ਪਰਿਵਾਰ ਕਹਿ ਦਿੰਦਾ ਵੀ ਕੈਦਾਂ ਕੱਟੀਆਂ, ਤੋ ਜਿਵੇਂ ਕਿ ਜਿਹੜੇ ਇਸ ਰਾਜਨੀਤੀ ਨਾਲ ਜੁੜੇ ਹੁੰਦੇ ਸੀ, ਜਿਹੜੇ ਕਾਂਗਰਸ ਪਾਰਟੀ ਦੇ ਖਿਲਾਫ ਹੋਇਆ ਕਰਦੇ ਸੀ, ਤਕਰੀਬਨ ਉਹਨਾਂ ਨੂੰ ਕੈਦਾਂ ਕੱਟਣੀਆਂ ਪੈਂਦੀਆਂ ਸੀ।
ਜੇ ਆਪਾਂ ਗੱਲ ਕਰਦੇ ਹਾਂ ਸਾਦਗੀ ਦੀ।
ਮੈਂ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਉੱਨੀ ਸੌ ਸਤੱਤਰ ਵਿੱਚ ਅਕਾਲੀ ਸਰਕਾਰ ਆ ਗਈ ਪੰਜਾਬ ਵਿੱਚ, ਅਤੇ ਉਹਨਾਂ ਨੂੰ ਆਪਣੇ ਪੰਜਾਬ ਮੰਡੀਕਰਨ ਬੋਰਡ ਦਾ ਚੇਅਰਮੈਨ ਲਾ ਤਾ।
ਹਾਂਜੀ,
ਚੇਅਰਮੈਨ ਇੱਕ ਵੱਡਾ ਅਦਾਰਾ ਹੈ ਮੰਡੀ ਬੋਰਡ ਦਾ, ਅਤੇ ਉਹ ਕਈ ਵਾਰੀ ਬਹੁਤ ਲੋਕ ਲੱਗ ਲੱਗ ਕੇ ਗਏ ਆ, ਪਰ ਜੋ ਜਥੇਦਾਰ ਜੀ ਦਾ ਇੱਜ਼ਤ ਸਨਮਾਨ ਹੈ, ਅੱਜ ਤੱਕ ਵੀ ਪੁਰਾਣੇ ਅਫਸਰ ਹੈ, ਅਫਸਰ ਆਪ ਕਿਸੇ ਵੀ ਸੁਭਾਅ ਦਾ ਹੋਵੇ, ਪਰ ਉਹ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਉੱਤੇ ਉਂਗਲ ਨਹੀਂ ਰੱਖਦਾ, ਉਹ ਸਿਫਤ ਕਰਦਾ। ਮੈਂ ਵੀ ਮਿਲਦਾ ਰਿਹਾ ਤੁਹਾਨੂੰ ਬਾਅਦ ਵਿੱਚ। ਉਹਨਾਂ ਨੇ ਬਹੁਤ ਇਮਾਨਦਾਰੀ ਨਾਲ, ਹਾਲਾਂਕਿ ਕਾਰ ਵੀ ਬਹੁਤ ਘੱਟ ਵਰਤਣੀ, ਖਾਸ ਕਰਕੇ ਚੰਡੀਗੜ੍ਹ ਵਿੱਚ ਤਾਂ ਕਾਰ ਵਰਤਦੇ ਨਹੀਂ, ਤੁਰ ਕੇ ਵੀ ਜਾ ਵੜੋ ਕਿਸੇ ਮਾਰਕੀਟ, ਰਿਕਸ਼ੇ 'ਤੇ ਵੀ ਜਾਂਦੇ, ਔਰ ਚੇਅਰਮੈਨ ਹੁੰਦਿਆਂ ਰਿਕਸ਼ਾ ਚੜ੍ਹਨਾ ਬਹੁਤ ਵੱਡੀ ਗੱਲ ਹੋ ਜਾਂਦੀ।
ਬਿਲਕੁਲ
ਮਤਲਬ ਬਹੁਤ ਇਮਾਨਦਾਰੀ ਨਾਲ ਅਤੇ ਸਾਫ਼ ਦਿਲੀ ਨਾਲ ਉਹਨਾਂ ਨੇ ਉਹ ਸਮਾਂ ਟਪਾਇਆ। ਤੋ ਕਈ ਵਾਰੀ ਪਰਖ ਹੁੰਦੀ ਹੈ ਬੰਦੇ ਦੀ। ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਇੰਨੇ ਜਥੇਦਾਰ ਜੀ ਇਮਾਨਦਾਰੀ ਨਾਲ ਰਹੇ, ਲੋਕਾਂ ਨੇ ਉਸ ਦੀ ਚਰਚਾ ਬਹੁਤ ਕੀਤੀ, ਮਾਨ ਸਨਮਾਨ ਵੀ ਵਧਿਆ, ਲੋਕਾਂ 'ਚ ਗੱਲ ਗਈ, ਮਿਸਾਲ ਦੇਣ ਲੱਗੇ ਵੀ ਖੁੱਡੀਆਂ ਸਾਹਿਬ ਉੱਥੋਂ ਇਮਾਨਦਾਰੀ ਦੀ ਗੱਲ ਹੁੰਦੀ ਤਾਂ। ਇਸੇ ਤਰ੍ਹਾਂ ਫਿਰ ਉੱਨੀ ਸੌ ਉਣਾਨਵੇਂ ਦੀ ਇਲੈਕਸ਼ਨ ਆਈ। ਇਲੈਕਸ਼ਨ ਦੇ ਵਿੱਚ ਬਹੁਤ ਵੱਡੇ ਵੱਡੇ ਬੰਦੇ ਚੋਣਾਂ ਚੋਣਾਂ ਲੜ ਰਹੇ ਸੀ, ਜਿਹਦੇ 'ਚ ਸਰਦਾਰ ਹਰਚਰਨ ਸਿੰਘ ਬਰਾੜ ਸੀਗੇ ਸਰਾਏ ਨਾਗਾ ਵਾਲੇ, ਉਹ ਭਾਈ ਸ਼ਮਿੰਦਰ ਸਿੰਘ ਸੀ ਮੁਕਤਸਰ ਵਾਲੇ, ਵੱਡੇ ਬੰਦੇ ਉਹ ਸਨ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨੇੜੇ ਸਨ, ਉਹ ਕਾਂਗਰਸ ਦੇ, ਇੰਦਰਾ ਗਾਂਧੀ ਦੇ ਪਰਿਵਾਰ ਦੇ ਬਹੁਤ ਨੇੜੇ ਸੀ। ਇਹ ਵੀ ਸੁਣਿਆ ਵੀ ਉਹਨਾਂ ਕੋਲ ਜਾਇਦਾਦ ਵੀ ਬਹੁਤ ਸੀ, ਸਮੇਂ ਕਿਸੇ ਸਮੇਂ ਤਾਂ ਤਿੰਨ ਹਜ਼ਾਰ ਵਿੱਘਾ ਹੀ ਸੀ, ਬਾਅਦ 'ਚ ਕੋਈ ਸਰਪਲਸ ਵਗੈਰਾ ਕੁਛ ਵੀ ਹੋ ਗਿਆ ਹੋਵੇ। ਤੋ ਸਾਡੇ ਕੋਲੇ ਸੀਮਤ ਜੀ ਤੀਹ ਬੱਤੀ ਕਿੱਲਿਆਂ ਦਾ ਜ਼ਿਮੀਂਦਾਰ ਜਿਹੜਾ, ਉਹਦੇ ਨਾਲ ਲੜਾਈ, ਬਹੁਤ ਮਾਣ ਦਿੱਤਾ ਲੋਕਾਂ ਨੇ, ਇੱਕ ਲੱਖ ਸਤਵੰਜਾ ਹਜ਼ਾਰ ਵੋਟਾਂ ਦੇ ਫਰਕ ਨਾਲ ਉਹਨਾਂ ਨੂੰ ਜਿਤਾਇਆ। ਔਰ ਕਈ ਵਾਰੀ ਸਧਾਰਨ ਬੰਦੇ ਦੀ ਜਿੱਤ ਨੂੰ ਕਈ ਲੋਕ ਬਰਦਾਸ਼ਤ ਨਹੀਂ ਕਰਦੇ, ਕੁਛ ਵੀ ਹੋ ਸਕਦਾ ਹੁੰਦਾ। ਤੋ ਸਾਡੇ ਨਾਲ ਵੀ ਇੱਕ ਹਾਦਸਾ ਵਾਪਰ ਗਿਆ ਔਰ ਉਹਨੂੰ ਸਰਕਾਰ ਕੇ ਪੀ ਐਸ ਗਿੱਲ ਹੋਰਾਂ ਨੇ ਬਹੁਤ ਜ਼ੋਰ ਲਾ ਕੇ ਉਹਨੂੰ ਖੁਦਕਸ਼ੀ ਦਾ ਨਾਂ ਦੇਣ ਦੀ ਕੀਤੀ। ਹਾਲਾਂਕਿ ਕਿਸੇ ਕੋਲੇ ਖੁਸ਼ੀਆਂ ਆਈਆਂ ਘਰ ਵਿੱਚ ਤਾਂ ਉਹਨੂੰ ਇਹ ਗੱਲ ਪਹਿਲਾਂ ਔਖੇ ਸੰਘਰਸ਼ ਦੇ ਦਿਨ ਵੀ ਕੱਟੇ, ਪਾਰਲੀਮੈਂਟ ਦੇ ਮੈਂਬਰ ਬਹੁਤ ਵੱਡੀ ਗੱਲ ਹੋਇਆ ਕਰਦੀ।
ਵੱਡੀ ਗੱਲ ਹੁੰਦੀ।
ਉਹਨਾਂ ਦੇ ਜਦੋਂ ਅੰਤਮ ਅਰਦਾਸ ਸੀ। ਵੈਸੇ ਤਾਂ ਨੌ ਦਸ ਦਿਨ, ਅਠਾਈ ਤਰੀਕ ਨੂੰ ਉਹ ਲਾਪਤਾ ਹੁੰਦੇ ਆ, ਚਾਰ ਤਰੀਕ ਨੂੰ ਉਹਨਾਂ ਦੀ ਬਾਡੀ ਮਿਲਦੀ ਹੈ, ਔਰ ਉਸ ਤੋਂ ਬਾਅਦ ਜਿਹੜਾ ਲੋਕਾਂ ਦਾ ਆਉਣਾ ਜਾਣਾ, ਸ਼ਾਇਦ ਦਸ ਤਰੀਕ ਨੂੰ ਉਹਨਾਂ ਦਾ ਭੋਗ ਪਾਇਆ ਗਿਆ ਸੀ, ਤੋ ਲੱਖਾਂ ਲੋਕ ਹੀ ਹੋ ਕੇ ਚਲੇ ਗਏ। ਜਿਹੜੇ ਭੋਗ ਵਾਲੇ ਦਿਨ ਵੀ ਲੱਖ ਤੋਂ ਉੱਪਰ ਸੀ। ਜਿਹੜੀ ਉਸ ਵੇਲੇ ਦੀਆਂ ਚੰਗੀਆਂ ਅਖਬਾਰਾਂ, ਇੰਡੀਅਨ ਐਕਸਪ੍ਰੈਸ ਲਾ ਲਓ, ਅਜੀਤ ਅਖਬਾਰ ਲਾ ਲਓ, ਇਹ ਦੂਜੇ ਹਿੰਦ ਸਮਾਚਾਰ ਵਾਲੇ, ਟ੍ਰਿਬਿਊਨ ਵਾਲੇ, ਉਹਨਾਂ ਨੇ ਇੱਕ ਲੱਖ ਤੋਂ ਉੱਪਰ ਉਹਨਾਂ ਦਾ ਇਕੱਠ 'ਤੇ ਭੋਗ ਲਿਖਿਆ, ਹਾਂ ਭੋਗ 'ਤੇ ਉਹਨਾਂ ਦਾ ਇਕੱਠ ਲਿਖਿਆ। ਤੋ ਨਾਲ ਇੱਕ ਵੱਡੇ ਵੱਡੇ ਲੇਖਕਾਂ ਨੇ, ਵਿਦਵਾਨਾਂ ਨੇ, ਪੱਤਰਕਾਰਾਂ ਨੇ ਉਹਨਾਂ ਨੂੰ ਨਾ ਦਰਵੇਸ਼ ਸਿਆਸਤਦਾਨ, ਜਿਹੜੀ ਗੱਲ ਦਰਵੇਸ਼ ਅਤੇ ਸਿਆਸਤਦਾਨ ਦਾ ਫਰਕ ਬਹੁਤ ਹੈ, ਪਰ ਉਹ ਮੈਨੂੰ ਐਡੀ ਵੱਡੀ ਖੁਸ਼ੀ ਹੈ ਜਾਂ ਮਾਣ ਵਾਲੀ ਗੱਲ ਹੈ ਕਿ ਸਾਡੇ ਬਾਪੂ ਜੀ ਨੂੰ ਉਹ ਜਿਹੜਾ ਰੁਤਬਾ ਲੋਕਾਂ ਨੇ, ਕਿਸੇ ਸਰਕਾਰਾਂ ਨੇ ਨਹੀਂ, ਲੋਕਾਂ ਨੇ, ਲੋਕਾਂ ਦੇ ਪਿਆਰ ਨੇ ਦਿੱਤਾ।
ਬਹੁਤ ਲੋਕਾਂ ਦੇ ਪਿਆਰ ਹੀ ਸੀ।
ਇਸ ਕਰਕੇ ਉਹਨਾਂ ਨੂੰ ਦਰਵੇਸ਼ ਕਿਹਾ ਜਾਂਦਾ, ਵੀ ਉਹ ਸਾਫ਼ ਰਹੇ। ਅਤੇ ਉਹਨਾਂ ਤੋਂ ਬਾਅਦ ਮੈਂ ਸਿਆਸਤ ਵਿੱਚ ਆ ਗਿਆ। ਚਲੋ ਲੜਾਈ ਵੱਡੀ ਸੀ, ਵੱਡਾ ਪਰਿਵਾਰ ਸੀ ਬਾਦਲ ਸਾਹਿਬ ਕਾ। ਮੈਂ ਆਪਣੀ ਥਾਂ 'ਤੇ, ਮੇਰੇ ਨਾਲ ਲੋਕ ਬਹੁਤ ਰਹੇ, ਬਹੁਤ ਪਿਆਰ ਦਿੱਤਾ, ਬਹੁਤ ਹੌਸਲਾ ਦਿੱਤਾ। ਜੇ ਮੈਂ ਅੱਜ ਤੱਕ ਰੁੜਦਾ ਆਇਆ ਤਾਂ ਉਹਨਾਂ ਲੋਕਾਂ ਦੇ ਸਹਾਰੇ ਹੈ, ਮੇਰੇ ਲੰਬੀ ਦੇ, ਫਰੀਦਕੋਟ ਦੇ ਹਲਕੇ ਦੇ ਲੋਕਾਂ ਦੇ।
ਇਹ ਵੀ ਕਹਿ ਸਕਦੇ ਹਾਂ ਵੀ ਜਿਹੜਾ ਲੰਬੀ ਹਲਕੇ ਤੋਂ ਜਿੱਤ ਜਿਹੜੀ ਹੋਈ ਤੇ ਬਾਬਾ ਬੋਹੜ ਨੂੰ ਹਰਾਤਾ ਤੁਸੀਂ, ਤੇ ਉਹ ਇੱਕ ਵੱਡਾ ਲੋਕਾਂ ਦਾ ਸਹਿਯੋਗ ਜਿਹੜਾ ਜਗਦੇਵ ਸਿੰਘ ਖੁੱਡੀਆਂ ਦੇ ਨਾਲ ਜੁੜਿਆ ਹੋਇਆ ਸੀ ਪਿਆਰ।
ਮੈਂ ਸੌ ਸੌ ਪਰਸੈਂਟ ਜੀ। ਜੇ ਮੇਰੀ ਮੈਨੂੰ ਕੇਜਰੀਵਾਲ ਜੀ ਹੋਰਾਂ ਨੇ ਤੋਂ ਇਲੈਕਸ਼ਨ ਵਾਸਤੇ ਵੀ ਕਿਹਾ, ਹਾਲਾਂਕਿ ਇੱਕ ਦੋ ਹੋਰ ਆਫਰਾਂ ਸੀ ਹਲਕਿਆਂ ਦੀਆਂ ਵੀ ਜਿੱਥੇ ਵੀ ਤੁਹਾਨੂੰ ਠੀਕ ਲੱਗਦਾ, ਅਤੇ ਬਾਦਲ ਸਾਹਿਬ ਆ ਉੱਥੇ, ਮੈਂ ਕਿਹਾ ਜੀ ਉੱਥੇ ਲੜੂੰਗਾ। ਮੈਂ ਮੈਂ ਇਸ ਕਰਕੇ ਲੜ ਰਿਹਾ ਸੀ ਵੀ ਬਹੁਤ ਲੰਮੇ ਸਮੇਂ ਤੋਂ ਉਹਨਾਂ ਨਾਲ ਲੜਾਈ ਲੜਦਾ ਵੀ ਲੋਕ ਕੀ ਚਾਹੁੰਦੇ ਆ, ਕੀ ਕਰਨਾ ਚਾਹੁੰਦੇ। ਜੇ ਮੈਨੂੰ ਪੰਜ ਸੱਤ ਦਸ ਹਜ਼ਾਰ ਵੋਟ ਪਾ ਦਿੰਦੇ, ਮੈਂ ਚੁੱਪ ਕਰ ਜਾਂਦਾ। ਮੈਨੂੰ ਸੀ ਲੜਾਈ ਸਖਤ ਹੋਊਗੀ, ਸਖਤ ਹੋ ਚੱਲੀ ਸੀ ਸਾਰਾ ਕੁਝ ਜਦੋਂ ਪਹਿਲੇ ਦਿਨਾਂ 'ਚ ਹੀ, ਅਤੇ ਹੌਲੀ ਹੌਲੀ ਚਾਹੇ ਮੈਨੂੰ ਸੀ I D last ਦਿਨਾਂ ਤਾਈਂ ਬਾਰਾਂ ਹਜ਼ਾਰ 'ਤੇ ਹਰਾਉਂਦੀ ਰਹੀ। ਮੈਨੂੰ ਪੱਤਰਕਾਰ ਭਰਾ ਵੀ ਇਹ ਕਹਿੰਦੇ ਰਹੇ ਵੀ ਨਹੀਂ ਔਖੀ ਗੱਲ ਆ, ਬਾਦਲ ਕਿਸੇ ਤੋਂ ਹਾਰਿਆ ਨਹੀਂ ਗਾ।
ਹੂੰ
ਤੋ ਜਦੋਂ ਦਸ ਮਾਰਚ ਨੂੰ ਰਿਜ਼ਲਟ ਆਇਆ ਤਾਂ ਵਾਕਿਆ ਹੀ ਹੈਰਾਨੀਜਨਕ ਸੀਗਾ ਵੀ ਤੋ ਕੋਈ ਸਾਢੇ ਗਿਆਰਾਂ ਹਜ਼ਾਰ ਵੋਟਾਂ ਸਰਦਾਰ ਬਾਦਲ ਤੋਂ ਵਧਣੀਆਂ, ਕਿੰਨਾ ਲੰਮਾ ਸਿਆਸੀ ਜੀਵਨ, ਸੱਤਰ ਉਹ ਸਤਵੰਜਾ 'ਚ ਜਿਹੜੇ ਪਹਿਲੀ ਵਾਰ ਵਿਧਾਨਕਾਰ ਬਣ ਗਏ, ਅਤੇ ਮੇਰਾ ਜਨਮ ਬਾਹਠ 'ਚ ਹੁੰਦਾ, ਮੈਂ ਤਾਂ ਮਗਰੋਂ ਆਇਆ, ਬਾਅਦ ਵਿੱਚ ਆਇਆ, ਅਤੇ ਐਡਾ ਲੰਮਾ ਉਹਨਾਂ ਦਾ, ਔਰ ਪੰਜ ਵਾਰੀ ਚੀਫ ਮਿਨਿਸਟਰ ਬਣ ਜਾਣਾ, ਸੈਂਟਰ 'ਚ ਮੰਤਰੀ ਬਣ ਜਾਣਾ, ਬਹੁਤ ਉੱਪਰਲੇ ਅਹੁਦਿਆਂ 'ਤੇ ਰਹੇ।
ਸਾਰਿਆਂ ਦੇ ਲਈ ਹੈਰਾਨੀਜਨਕ ਸੀ।
ਅਤੇ ਇਹ ਵੀ ਗੱਲ ਸੀ ਕਿ ਵੀ ਰਿਆਸਤ ਜਿਹੜੀ ਬਾਦਲ ਵਾਲਿਆਂ ਦੀ ਕਬਜ਼ਾ ਉਹਨਾਂ ਦਾ, ਪਹਿਲਾਂ ਦੋ ਭਰਾ ਵੀ ਬਣਦੇ ਰਹੇ ਆ, ਸਰਦਾਰ ਹਰਦੀਪ ਇੰਦਰ ਸਿੰਘ ਬਾਦਲ ਅਤੇ ਗੁਰਦਾਸ ਸਿੰਘ ਬਾਦਲ। ਸੋ ਉਸ ਨੂੰ ਜਦੋਂ ਪਾਸੇ ਕਰਕੇ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਦਾ ਫਰਕ ਵੀ ਵੱਡੀ ਗੱਲ ਹੋਇਆ ਕਰਦੀ ਹੈ। ਤੋ ਮੈਨੂੰ ਬਹੁਤ ਜਿਹੜਾ ਜ਼ਿੰਮੇਵਾਰੀ ਵਧਾਤੀ ਹਲਕੇ ਦੇ ਲੋਕਾਂ ਨੇ ਵੀ ਉਸ ਕੰਮ ਨੂੰ ਉਦੋਂ ਵੀ ਵੱਧ ਇਮਾਨਦਾਰੀ ਨਾਲ, ਕਿਉਂਕਿ ਜੇ ਬਾਪ ਦਾ ਨਾਂ ਬਹੁਤ ਵੱਡਾ, ਅਸੀਂ ਉਹਨੂੰ ਹੋਰ ਉੱਚਾ ਨਹੀਂ ਕਰ ਸਕਦੇ ਤਾਂ ਉਹਨੂੰ ਅਸੀਂ ਗਵਾਈਏ ਨਾ।
ਬਿਲਕੁਲ।
ਇਹ ਮਨ ਵਿੱਚ ਜ਼ਰੂਰ ਸੀ, ਸਾਰੇ ਟੱਬਰ ਨੂੰ ਵੀ ਇਸ ਤਰ੍ਹਾਂ ਦੀ ਪਰਿਵਾਰ ਦੇ ਜੀਆਂ ਨੂੰ ਹਦਾਇਤ ਹੈ। ਜੋ ਵੀ ਮੇਰੇ ਸਾਥੀ ਹੈ, ਮੇਰੇ ਨਾਲ ਹੋਰ ਵੀ ਹੈ, ਉਹਨਾਂ ਨੂੰ ਵੀ ਮੈਂ ਕਹਿੰਦਾ ਹੁੰਦਾ ਵੀ ਆਪਣਾ ਕੁਛ ਨਹੀਂ, ਆਪਣੇ ਬਾਪੂ ਦਾ ਨਾਂ ਬਹੁਤ ਵੱਡਾ ਹੈ। ਲੋਕਾਂ ਨੇ ਪਾਵਰਾਂ ਨਾਲ, ਲੋਕਾਂ ਨੇ ਪੈਸਿਆਂ ਨਾਲ ਨਾਂ ਕਮਾਏ ਹੈ, ਉਹਨਾਂ ਨੇ ਆਪਦੀ ਦਿਆਨਦਾਰੀ, ਇਮਾਨਦਾਰੀ, ਨਿਮਰਤਾ ਅਤੇ ਪੂਰੀ ਇਮਾਨਦਾਰੀ ਨਾਲ ਲੋਕਾਂ ਦਾ ਦਿਲ ਜਿੱਤਿਆ ਅਤੇ ਆਪਾਂ ਨੂੰ ਉਸ 'ਤੇ ਹਮੇਸ਼ਾ ਹਮੇਸ਼ਾ ਲਈ ਕਾਇਮ ਰਹਿਣਾ ਚਾਹੀਦਾ। ਬਹੁਤ ਕੁਛ ਲੋਕਾਂ ਨੇ ਬਖਸ਼ਤਾ, ਜੇ ਐਦੂ ਵੱਡੀ ਤਾਂ ਜਿੱਤ ਕੋਈ ਨਹੀਂ ਹੋ ਸਕਦੀ, ਕਿਸੇ ਦੇ ਹਿੱਸੇ ਨਹੀਂ ਆਈ।
ਬਿਲਕੁਲ।
ਬਹੁਤ ਲੋਕ ਆ ਕੇ ਚਲੇ ਗਏ, ਕੈਪਟਨ ਅਮਰਿੰਦਰ ਸਿੰਘ ਵੀ ਆਏ, ਉਹ ਵੀ ਬਾਈ ਤੇਈ ਹਜ਼ਾਰ 'ਤੇ ਸਰਦਾਰ ਬਾਦਲ ਤੋਂ ਮਾਰ ਖਾ ਕੇ ਚਲੇ ਗਏ ਸੀ।
ਹੂੰ
ਸੋ ਉਸ ਤੋਂ ਬਾਅਦ ਮੈਨੂੰ ਸਾਲ ਕੁ ਹੋ ਗਿਆ ਮੰਤਰੀ ਬਣੇ ਨੂੰ। ਕਈ ਵਾਰੀ ਪਹਿਲਾਂ ਭੁਲੇਖਾ ਹੁੰਦਾ ਲੋਕਾਂ ਨੂੰ ਵੀ ਜਦੋਂ ਕੋਈ ਮਾੜਾ ਜਿਹਾ ਕੋਈ ਥੰਦਾ ਹੋਇਆ ਫੇਰ ਹੀ ਹੱਥ ਲਵੇੜੂਗਾ।
ਹਾਂ ਬਿਲਕੁਲ।
ਤੋ ਵਾਹਿਗੁਰੂ ਦੀ ਕਿਰਪਾ ਰਹੀ ਹੈ, ਜਾਂ ਮੈਂ ਆਪਣੇ ਪਿਤਾ ਜੀ ਨੂੰ ਵੀ ਆਪਦੇ ਧਿਆਨ 'ਚ ਰੱਖਿਆ ਵੀ ਉਹਨਾਂ ਦਾ ਬਹੁਤ ਵੱਡਾ ਨਾਂ, ਇਮਾਨਦਾਰੀ ਨਾਲ ਸਾਡੀ ਪਾਰਟੀ ਵੱਲੋਂ ਵੀ ਜਦੋਂ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੰਤਰੀ ਮੰਡਲ 'ਚ ਲਿਆ, ਪਹਿਲੇ ਦਿਨ ਕਿਹਾ ਵੀ ਸਵੇਰੇ ਤੈਨੂੰ ਸਹੁੰ ਚੁਕਾਉਣੀ ਹੈ, ਬੁਲਾ ਕੇ ਅਤੇ ਵਧਾਈ ਹੋਵੇ। ਉਹਨਾਂ ਨੇ ਕੇਜਰੀਵਾਲ ਜੀ ਹੋਰਾਂ ਨੂੰ ਟੈਲੀਫੋਨ ਕੀਤਾ, ਕਿਹਾ ਵੀ ਖੁੱਡੀਆਂ ਸਾਹਿਬ ਨੂੰ ਮੰਤਰੀ ਬਣਾਉਣ ਲੱਗੇ ਹਾਂ, ਸਵੇਰੇ ਜੀ ਦੇ ਦਿਓ ਵਧਾਈ। ਤੇ ਉਹਨਾਂ ਨੇ ਵੀ ਮੈਨੂੰ ਇਹ ਹਦਾਇਤ ਦਿੱਤੀ ਵੀ ਬਹੁਤ ਵਧੀਆ ਤੁਹਾਡੇ ਪਰਿਵਾਰ ਦਾ ਜਿਹੜਾ ਮੈਂ ਸਾਰਾ ਫੀਡਬੈਕ ਲਈ ਹੈ ਅਤੇ ਤੁਸੀਂ ਉਸੇ ਤਰ੍ਹਾਂ ਹੀ ਪਿਤਾ ਵਾਂਗ ਹੀ ਕੰਮ ਕਰਨਾ। ਸੋ ਮੈਂ ਖੁਸ਼ੀ ਅੱਜ ਮੈਂ ਸਾਲ ਉਹਦੇ ਵਿੱਚ ਲਾ ਕੇ ਆਇਆ, ਤਾਂ ਮੈਨੂੰ ਕਿਸੇ ਪਾਸਿਓਂ ਇਹੋ ਜਿਹਾ ਉਲਾਂਭਾ ਨਹੀਂ ਮਿਲਿਆ। ਮੇਰੇ ਜਿਹੜੇ ਵਿਰੋਧੀ ਬਹੁਤ ਤਕੜੇ ਨੇ, ਪਰ ਉਂਗਲ ਰੱਖਣ ਦਾ ਉਹਨਾਂ ਨੂੰ ਵੀ ਟਾਈਮ ਨਹੀਂ ਮਿਲਿਆ। ਵਾਹਿਗੁਰੂ ਦੀ ਬਹੁਤ ਕਿਰਪਾ ਰਹੀ ਹੈ
ਜੇ ਆਪਾਂ ਗੱਲਬਾਤ ਕਰਦੇ ਹਾਂ ਜੀ ਅੱਜ ਉਸ ਮਸਲੇ 'ਤੇ, ਕਿਉਂਕਿ ਚੋਣਾਂ ਦਾ ਸਮਾਂ ਹੈ, ਤਾਂ ਲੋਕ ਪਿੰਡਾਂ ਦੇ ਵਿੱਚ ਵੀ ਇਹ ਆਵਾਜ਼ ਜਿਹੜੀ ਹੈ ਉਠਾ ਰਹੇ ਨੇ ਵੀ ਇੱਕ ਰਹੱਸ ਬਣ ਕੇ ਰਹਿ ਗਈ ਸੀ ਉਹਨਾਂ ਦੀ ਮੌਤ, ਤੇ ਉਸ ਦਿਨ ਹੋਇਆ ਕੀ ਸੀ ਐਕਚੁਅਲ ਦੇ ਵਿੱਚ, ਉਹ ਬੜਾ ਲੋਕਾਂ ਦੇ ਵਿੱਚ ਰਹੱਸ।
ਜੀ। ਅਸਲ ਵਿੱਚ ਨਾ ਜੀ, ਜੇ ਇਸ ਗੱਲ ਦਾ ਪੂਰਾ ਹੀ ਸਾਰਿਆਂ ਨੂੰ ਕੀ ਘਰਦਿਆਂ ਨੂੰ ਵੀ ਕਿਸੇ ਨੂੰ ਪਤਾ ਹੋਵੇ ਫਿਰ ਤਾਂ ਗੱਲ ਹੀ ਵੱਖਰੀ ਹੋ ਜਾਂਦੀ ਆ। ਰਾਤ ਨੂੰ ਆਏ, ਅੱਠ ਕੁ ਵਜੇ ਆਏ ਆ, ਤੋਂ ਦਸ ਗਿਆਰਾਂ ਵਜੇ 'ਤੇ ਅਸੀਂ ਗੱਲਾਂ ਬਾਤਾਂ ਕਰੀ ਗਏ। ਮੇਰਾ ਛੋਟਾ ਭਰਾ ਹੁਣ ਕੈਨੇਡਾ 'ਚ ਰਹਿ ਰਿਹਾ, ਐਤਕੀ ਇਲੈਕਸ਼ਨ 'ਚ ਆ ਵੀ ਗਿਆ, ਪਹਿਲਾਂ ਵੀ ਆਇਆ ਸੀ। ਉਹ ਚਲੋ ਸਾਲ ਦੋ ਸਾਲਾਂ 'ਚੋਂ ਗੇੜਾ ਮਾਰਦਾ।
ਉਹ ਇੱਥੇ ਬਠਿੰਡੇ ਰਜਿੰਦਰਾ ਕਾਲਜ ਵਿੱਚ ਪੜ੍ਹਦਾ ਸੀ। ਕੁਦਰਤੀ ਮੇਰੀ ਭੂਆ ਜੀ ਦਾ ਲੜਕਾ, ਉਹ ਵੀ ਇੱਥੇ ਸਾਡੇ ਰਿਸ਼ਤੇਦਾਰ ਭੂਆ ਦੀ ਬੇਟੀ ਸੀ, ਉਹਨਾਂ ਕੋਲੇ ਰੁਕੇ, ਉੱਥੋਂ ਪਿੰਡ ਆ ਗਏ। ਉੱਧਰੋਂ ਹੀ ਕਿਤੇ ਜਥੇਦਾਰ ਜੀ ਪਿੰਡਾਂ ਦਾ ਧੰਨਵਾਦੀ ਦੌਰਾ ਕਰਦੇ ਆਉਂਦੇ ਸੀ ਮੁਕਤਸਰ ਵੱਲੋਂ, ਉਹ ਵੀ ਰਾਤ ਨੂੰ ਆਏ, ਗੱਲਾਂ ਬਾਤਾਂ ਵੀ ਕਰੀ ਗਏ ਥੋੜ੍ਹੀਆਂ, ਜਿਵੇਂ ਛੋਟੇ ਬੱਚੇ ਆ ਉਹ ਤਾਂ ਹਲਕੀਆਂ ਫੁਲਕੀਆਂ ਵੀ, ਮੈਂ ਥੋੜ੍ਹਾ ਸੀਰੀਅਸ ਜਿਹਾ ਹੀ ਸੀ, ਮੈਂ ਤਾਂ ਬਹੁਤਾ ਉਹਨਾਂ ਕੋਲ ਇੰਨੀ ਗੱਲ ਨਹੀਂ ਕਰ ਸਕਦਾ ਹੁੰਦਾ ਸੀ, ਜਿਵੇਂ ਥੋੜ੍ਹੀ ਮਰਜ਼ਾਦਾ ਜੀ ਹੁੰਦੀ ਹੈ। ਪਹਿਲਾਂ ਬਹੁਤ ਹੀ ਬਾਪ ਦਾ ਹਰ ਇੱਕ ਬੰਦੇ ਨੂੰ ਜ਼ਿਆਦਾ ਹੀ ਹੋਇਆ ਕਰਦਾ ਸੀ ਸੰਗ ਸ਼ਰਮ ਜੀ, ਜੇ ਪੁੱਛੀ ਗੱਲ ਉਹਦੇ ਜਵਾਬ ਦੇ ਦੇਣਾ, ਬੜਾ ਆਪ ਨਹੀਂ ਬੋਲ ਸਕਦੇ ਹੁੰਦੇ।
ਬਿਲਕੁਲ।
ਉਸ ਤੋਂ ਬਾਅਦ ਮਤਲਬ ਕਈ ਦਿਨ ਨਾ ਲਾਸ਼ ਮਿਲਣੀ ਜਾਂ ਉਹ ਬੋਡੀ ਦਾ ਮਿਲੀ, ਉਦੋਂ ਜਦੋਂ ਮਿਲੀ ਤਾਂ ਉਹਨਾਂ ਦੇ ਜੇਬ 'ਚ ਕਾਗਜ਼ ਆ ਉਹ ਵੀ ਲਿਖੇ ਲੁਖੇ ਉਵੇਂ ਸਾਫ਼ ਸੁਥਰੇ ਅਤੇ ਬਾਡੀ ਵੀ ਠੀਕ ਸੀ। ਤੋ
ਇੱਕ ਇਹ ਵੀ ਇਹ ਵੀ ਦੱਸਿਆ ਗਿਆ ਵੀ ਉਹਨਾਂ ਦੇ ਐਬਡੋਮਨ 'ਤੇ ਕਿਤੇ ਨਾ ਕਿਤੇ ਜਿਹੜੇ ਨਿਸ਼ਾਨ ਸੀ।
ਸ਼ਾਇਦ ਉਹ ਮਤਲਬ ਖੈਰ ਪੋਸਟਮਾਰਟਮ ਦੀ ਰਿਪੋਰਟ 'ਚ ਹੈ ਇਹਦੀ ਜਿਹੜੀ ਬਾਅਦ 'ਚ ਇਨਕੁਆਰੀ ਜਿਹੜੇ ਕਮਿਸ਼ਨ ਬੈਠਾ ਸੀ ਸਰਦਾਰ ਹਰਬੰਸ ਸਿੰਘ ਰਾਏ, ਜਸਟਿਸ ਹਰਬੰਸ ਸਿੰਘ ਰਾਏ ਹਾਈ ਕੋਰਟ ਦੇ ਜੱਜ ਸਨ, ਸਿਟਿੰਗ ਜੱਜ ਸਨ। ਉਹਨਾਂ ਨੇ ਸਾਰੀ ਜਦੋਂ ਰਿਪੋਰਟਿੰਗ ਕੀਤੀ ਕਰਾਈ ਲਈ ਅਤੇ ਬਾਅਦ 'ਚ ਉਹਨਾਂ ਨੇ ਫਾਈਂਡਿੰਗ ਰਿਪੋਰਟ ਇਹ ਦਿੱਤੀ ਵੀ ਇਹ ਪੋਲੀਟੀਕਲ ਮਰਡਰ ਹੈ।
ਤਾਂ ਅੱਜ ਜੇ ਅੱਜ ਮੈਦਾਨ 'ਚੋਂ ਤੁਸੀਂ ਲੋਕ ਸਭਾ ਚੋਣਾਂ ਨੇ ਤੇ ਅੱਜ ਫੇਰ ਬਾਦਲ ਪਰਿਵਾਰ ਸਾਹਮਣੇ, ਤਾਂ ਕਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਲੋਕਾਂ ਦਾ ਜਿਹੜਾ ਪਿਆਰ ਉਹ ਤਾਂ ਉਸੇ ਦਰਵੇਸ਼ ਸਿਆਸਤਦਾਨ ਦੇ ਪੁੱਤ ਦੇ ਲਈ ਉਤਰ ਕੇ ਖੜ ਗਿਆ।
ਵੇਖੋ ਜੀ, ਮੈਂ ਤਾਂ ਪਿੰਡਾਂ 'ਚ ਜਾਂਦਾ ਤੇ ਬਹੁਤ ਪਿਆਰ ਮਿਲ ਰਿਹਾ, ਖਾਸ ਕਰਕੇ ਵੱਡੇ ਜਥੇਦਾਰ ਜੀ ਦੇ ਨਾਂ ਨੂੰ ਵੀ ਮਿਲ ਰਿਹਾ, ਸਾਡੀ ਪਾਰਟੀ ਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਆਪਦੀ ਜਿਹੜੀ ਇਸ ਪੰਜਾਬ ਪ੍ਰਤੀ ਇਮਾਨਦਾਰੀ ਨਾਲ ਉਹ ਸੇਵਾ ਨਿਭਾ ਰਹੇ ਆ। ਨੌਕਰੀਆਂ ਦੇਣ ਤੋਂ ਲੈ ਕੇ ਵੀ ਬਿਆਲੀ ਤਰਤਾਲੀ ਹਜ਼ਾਰ ਲੋਕਾਂ ਨੂੰ, ਬੱਚੇ ਬੱਚੀਆਂ ਨੂੰ ਨੌਕਰੀਆਂ ਮਿਲੀਆਂ। ਅਤੇ ਪਹਿਲਾਂ ਬਹੁਤ ਘਪਲੇਬਾਜ਼ੀ ਹੁੰਦੀ ਸੀ, ਲੱਖਾਂ ਰੁਪਈਆਂ ਦਾ ਲੈਣ ਦੇਣ ਹੁੰਦਾ ਸੀ, ਕਰੋੜਾਂ 'ਤੇ ਵੀ ਪਹੁੰਚ ਗਿਆ ਸੀ ਵੱਡੀਆਂ ਜੇ ਡੀ ਐਸ ਪੀ ਅਤੇ ਪੀ ਸੀ ਐਸ ਦੀਆਂ। ਔਰ ਜੇ ਉਹ ਇਹੋ ਜਿਹੇ ਅਫਸਰ ਪੂਰੀ ਇਮਾਨਦਾਰੀ ਨਾਲ ਲਾਏ ਗਏ ਆ, ਮੁਲਾਜ਼ਮ ਲਾਏ ਗਏ, ਉਹਨਾਂ ਗੱਲਾਂ ਦੀ ਚਰਚਾ ਲੋਕਾਂ ਵਿੱਚ ਜ਼ਰੂਰ ਹੈ। ਛੇ ਸੌ ਯੂਨਿਟ ਬਿਜਲੀ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ, ਕਿਉਂਕਿ ਕਈ ਭਲੇ ਮਾਨਸ ਬਿੱਲ ਭਰਦੇ ਸੀ, ਕਈ ਨਹੀਂ ਭਰਦੇ ਸੀ, ਰੌਲ ਗਦੌਲ ਸੀ ਜਾਂ ਚੋਰੀ ਕਰਨ ਦੀ ਵੀ, ਜਿਵੇਂ ਪੁਰਾਣੇ ਡਿਪਟੀ ਸੀ ਐਮ ਸਾਹਿਬ ਕਹਿੰਦੇ ਸੀ ਕੁੰਡੀ ਲਾ ਲਓ, ਔਰ ਉਹਦਾ ਹੱਲ ਨਹੀਂ ਕੁੰਡੀ ਲਾਉਣਾ ਸੀ, ਤੋ ਉਹਨਾਂ ਨੇ ਸਾਰਿਆਂ ਨੂੰ ਇਹ ਸਹੂਲਤ ਦੇਣ ਵਿੱਚ ਇਹ ਵੀ ਲੋਕਾਂ ਵਿੱਚ ਬਹੁਤ ਵੱਡੀ ਗੱਲ ਜਾਣੀ।
ਹੂੰ ਪਿੰਡਾਂ 'ਚ ਲਾਈਟ ਨੂੰ ਲੈ ਕੇ ਬੜੇ ਮਤਲਬ ਕਿਸਾਨ ਜਿਹੜੇ ਆ ਬਹੁਤ ਖੁਸ਼ ਨੇ।
ਕਿਸਾਨਾਂ ਦੀ ਵਾਲੀ ਖੇਤੀ ਦੀ ਬਿਜਲੀ ਅਸੀਂ ਬਾਰਾਂ ਬਾਰਾਂ ਤੇਰ੍ਹਾਂ ਤੇਰ੍ਹਾਂ ਚੌਦਾਂ ਚੌਦਾਂ ਘੰਟੇ ਵੀ ਕਈ ਵਾਰੀ ਸਵਿੱਚ ਬੰਦ ਕਰਨ ਵਾਲੀ ਗੱਲ ਹੁੰਦੀ ਸੀ, ਜ਼ਿਮੀਂਦਾਰ ਦਾ ਘਰ ਪੂਰਾ ਕੀਤਾ ਬਹੁਤ। ਤੋ ਇਹ ਗੱਲਾਂ ਚੌਦਾਂ ਟੋਲ ਪਲਾਜ਼ੇ ਬੰਦ ਕਰ ਦੇਣੇ ਅੱਜ ਤਾਈਂ ਕਿਸੇ ਸਰਕਾਰ ਨੇ ਨਹੀਂ ਕੀਤੇ। ਇਸ ਵਿੱਚ ਹੀ ਮੇਰੇ ਵਰਗੇ ਵਗਦੀ ਗੰਗਾ ਦੇ ਵਿੱਚ ਹੱਥ ਧੋਣ ਵਾਲੇ ਸੀ ਤੇ ਕੋਈ ਨਹੀਂ, ਲਾ ਲਓ ਡੁਬਕੀ ਇਹਦੇ ਵਿੱਚ, ਕੋਈ ਨਾ ਕੁਛ ਆ ਜਾਊਗਾ ਘਰੇ।
ਹੂੰ
ਪਰ ਇਹ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਨੀਤ ਹੈ, ਉਹਨਾਂ ਦੀ ਇਮਾਨਦਾਰੀ ਹੈ, ਉਹਨਾਂ ਨੇ ਸਭ ਕੁਝ ਖਤਮ ਕੀਤਾ। ਇਹਦਾ ਵੱਡਾ ਅਸਰ ਜਿਹੜਾ ਲੋਕਾਂ ਵਿੱਚ ਹੈ। ਠੀਕ ਹੈ, ਆਲੋਚਨਾ ਕਰਨ ਵਾਲੇ ਲੋਕ ਕਰਦੇ ਹੁੰਦੇ ਆ, ਉਹਨਾਂ ਨੇ ਹਟਣਾ ਨਹੀਂ, ਕੁਛ ਵੀ ਹੋਵੇ।
ਬਿਲਕੁਲ।
ਮੈਂ ਉਹਨਾਂ ਭਰਾਵਾਂ ਨੂੰ ਇਹ ਪੁੱਛਦਾ ਨਾ ਵੀ ਤੁਸੀਂ ਛੇ ਸੌ ਯੂਨਿਟ ਬਿਜਲੀ ਨਹੀਂ ਸਾੜਦੇ, ਕੋਈ ਤੁਹਾਡਾ ਰਿਸ਼ਤੇਦਾਰ ਕਿਸੇ ਨੌਕਰੀ 'ਤੇ ਨਹੀਂ ਲੱਗਿਆ ਜਾਂ ਤੁਹਾਨੂੰ ਜਾਣੂ ਨਹੀਂ ਲੱਗਿਆ ਜਿਹੜਾ ਤੁਹਾਨੂੰ ਦੱਸ ਸਕਦਾ ਹੋਵੇ? ਉਹ ਮਤਲਬ ਉਹਨਾਂ ਨੇ ਹਟਣਾ ਨਹੀਂ। ਹਾਂ ਠੀਕ ਹੈ, ਸਰਕਾਰਾਂ ਵਾਸਤੇ ਬਹੁਤ ਸਾਰੀਆਂ ਚੁਣੌਤੀਆਂ ਹੁੰਦੀਆਂ, ਉਹਨੂੰ ਹੌਲੀ ਹੌਲੀ ਪੂਰਾ ਕੀਤਾ ਜਾਂਦਾ। ਸਾਡੇ ਕੋਲ ਪੰਜ ਸਾਲ ਪੰਜ ਸਾਲ ਦਾ ਸਮਾਂ ਦਿੱਤਾ ਹੈ। ਪੰਜਾਂ ਸਾਲਾਂ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਉਸ ਨੂੰ ਦਰੁਸਤ ਕਰਨ ਵੱਲ ਲੱਗੇ ਹੋਏ ਆ, ਕਰ ਦਿੰਦੇ ਆ, ਤਾਂ ਹੋ ਸਕਦਾ ਅਸੀਂ ਅਗਾਂਹ ਨੂੰ ਵੀ ਸਮਾਂ ਮੰਗ ਲਈਏ। ਅਤੇ ਜੇ ਅਸੀਂ ਇੰਨਾ ਨਾ ਕਰ ਸਕਾਂਗੇ ਤਾਂ ਲੋਕਾਂ ਦੇ ਹੱਥ ਫੈਸਲਾ ਹੁੰਦਾ। ਜੇ ਜਿਹੜੇ ਬਾਬਾ ਬੋਹੜ ਕਿਹਾ ਜਾਂਦਾ ਸੀ, ਜਿਹੜੇ ਚਾਲੀ ਚਾਲੀ ਸਾਲਾਂ ਤੋਂ ਇਹਨਾਂ ਵਿਧਾਨ ਸਭਾ ਵਿੱਚ ਲੋਕ ਬੈਠੇ ਸਨ, ਵਾਰੀ ਸਰਵਾਰੀ, ਇੱਥੋਂ ਤੱਕ ਰਿਸ਼ਤੇਦਾਰ ਵੀ ਆਉਣ ਲੱਗ ਗਏ ਸੀ। ਸਾਰਾ ਸਾਰਾ ਟੱਬਰ ਅਤੇ ਰਿਸ਼ਤੇਦਾਰ ਇੱਕ ਘਰ ਦੇ ਨਾਲ ਸੰਬੰਧਿਤ ਅੱਠ ਅੱਠ ਸੱਤ ਸੱਤ ਐਮ ਐਲ ਏ ਹੋਣ ਲੱਗ ਗਏ ਅਤੇ ਪੰਜ ਪੰਜ ਛੇ ਛੇ ਵਜ਼ੀਰ ਇੱਕ ਘਰ ਚੋਂ ਹੋਣ ਲੱਗ ਗਏ, ਸਾਰੇ ਰਿਸ਼ਤੇਦਾਰ ਵਾੜ ਲੈਣੇ। ਇਹ ਗੱਲਾਂ ਨੂੰ ਜੇ ਲੋਕ ਹਟਾ ਸਕਦੇ ਆ ਵੀ ਜਿਹੜੇ ਆਪਣੇ ਆਪ ਨੂੰ ਸਮਝਦੇ ਵੀ ਅਸੀਂ ਤਾਂ ਪੂਰੇ ਪੇਚ ਕੱਸ ਕੇ ਬੈਠੇ ਹਾਂ, ਹੁਣ ਇਹ ਕੁਰਸੀ ਹਿਲਦੀ ਨਹੀਂ, ਅਤੇ ਕੁਰਸੀ ਲੋਕ ਪਾਸੇ ਕਰ ਦਿੰਦੇ ਆ ਜੇ ਅਸੀਂ ਖਰੇ ਨਾ ਉਤਰੀਏ ਤਾਂ।
ਹਾਂ ਬਿਲਕੁਲ, ਫਿੱਟ ਹੋ ਕੇ ਬੈਠੇ ਹਾਂ।
ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਲਿਆ, ਚੰਗਾ ਲਿਆ, ਸਲਾਹੁਣਯੋਗ ਹੈ। ਔਰ ਇਸੇ ਨਾਲ ਹੀ ਜੇ ਅਸੀਂ, ਮੈਂ ਕਹਿੰਦਾ ਵੀ ਸਿਆਸਤਦਾਨ ਸੁਧਰੇ ਰਹਿਣਗੇ ਅਤੇ ਲੋਕ ਉਹਨਾਂ ਦੇ ਕੰਨ ਖਿੱਚਦੇ ਰਹਿਣਗੇ ਤਾਂ ਸਿਆਸਤਦਾਨ ਵੀ ਸਿੱਧੇ ਚੱਲਦੇ ਰਹਿਣਗੇ।
ਬਾਦਲ ਸਾਹਿਬ ਕਹਿੰਦੇ ਪੰਜਾਬ ਤਾਂ ਲੁੱਟਿਆ, ਪੰਜਾਬ ਬਚਾਉਣ ਵਾਸਤੇ ਰੈਲੀ ਕੱਢੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਕਿਉਂਕਿ ਸੁਖਬੀਰ ਸਿੰਘ ਬਾਦਲ ਕਈ ਵਾਰੀ ਮੈਂ ਕਿਉਂਕਿ ਚਲੋ ਕਾਫੀ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਨੁਮਾਇੰਦਗੀ ਕਰਦਿਆਂ ਨੂੰ, ਡਿਪਟੀ ਚੀਫ ਮਿਨਿਸਟਰ ਵੀ ਬਣ ਗਏ, ਆਪਾਂ ਸਤਿਕਾਰਯੋਗ ਕਹਿੰਦੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਬਹੁਤ ਵੱਡੀ ਗੱਲ ਹੋਇਆ ਕਰਦੀ, ਪਰ ਜਿਸ ਤਰ੍ਹਾਂ ਦੀਆਂ ਗੱਲਾਂ ਜਿਹੀਆਂ ਕਰਦੇ ਰਹਿੰਦੇ ਨਾ, ਉਸ ਤਰ੍ਹਾਂ ਕਈ ਵਾਰੀ ਆਪ ਨੂੰ ਹੀ ਐਂ ਲੱਗਦਾ ਰਹਿੰਦਾ ਯਾਰ ਵੀ ਅਕਾਲੀ ਦਲ ਦਾ ਪ੍ਰਧਾਨ ਤਾਂ ਕੁਛ ਵਧੀਆ, ਜਿਹੜੇ ਜਿਹੜੇ ਉਹਨਾਂ ਦੇ ਬਚਨ ਹੀ ਗਿਣੇ ਜਾਂਦੇ ਆ, ਉਹ ਲੋਕਾਂ ਜਾਣ ਤੋਂ ਚੰਗੇ ਮਖੌਲੀਆ ਜਾ ਅਤੇ ਜਿਹੜੀ ਗੱਲ ਦਾ ਕੱਲ੍ਹ ਨੂੰ ਸੱਚੀ ਸਾਬਤ ਨਾ ਹੋਣੀ, ਉਹੋ ਜਿਹੀਆਂ ਸਾਹਮਣੇ ਰੱਖੀ ਜਾਣੀਆਂ। ਪੰਜਾਬ ਜੇ ਜਿਨ੍ਹਾਂ ਨੇ ਬਾਹਲਾ ਚਿਰ ਸੰਭਾਲਿਆ ਸੀ ਅਤੇ ਉਜੜਿਆ ਤਾਂ ਉਹਨਾਂ ਦੀ ਵਜ੍ਹਾ ਦੇ ਕਾਰਨ ਹੀ ਹੈ।
ਬਿਲਕੁਲ।
ਸ਼੍ਰੋਮਣੀ ਅਕਾਲੀ ਦਲ ਦੀ ਇਹੋ ਜਿਹੀ ਤਰਸਯੋਗ ਹਾਲਤ ਮੈਂ ਜ਼ਿੰਦਗੀ 'ਚ ਨਹੀਂ ਵੇਖੀ ਸੀ ਵੀ ਤਿੰਨ ਤਿੰਨ ਐਮ ਐਲ ਏ ਬਣ ਕੇ ਜਾਣ ਅਤੇ ਵਿਧਾਨ ਸਭਾ ਵਿੱਚ ਤੁਸੀਂ ਵਿਰੋਧੀ ਧਿਰ ਵਰਗਾ ਦਰਜਾ ਵੀ ਨਾ ਲੈ ਸਕੋ। ਇਹ ਜਿਹੜੀਆਂ ਲੰਮੇ ਸਮੇਂ ਦੀਆਂ ਵੱਡੀਆਂ ਗਲਤੀਆਂ, ਪੰਥ ਪ੍ਰਸਤੀ ਨਾ ਰਹਿਣੀ, ਅਤੇ ਪੰਜਾਬ ਦੇ ਲਈ ਆਪ ਨਾ ਖੜ੍ਹਨਾ, ਜਿਹੜੇ ਬੰਦੇ ਦਿੱਲੀ ਵਰਗੇ ਸ਼ਹਿਰਾਂ 'ਚ ਵੱਡੇ ਵੱਡੇ ਹੋਟਲ ਬਣਾਈ ਜਾਂਦੇ ਆ, ਜਿਹੜੇ ਹੋਰ ਸੂਬਿਆਂ 'ਚ ਜਾਇਦਾਦਾਂ ਇਕੱਠੀਆਂ ਕਰੀ ਜਾਂਦੇ ਆ, ਜੇ ਕਹਿੰਦੇ ਆ ਵੀ ਅਮਰੀਕਾ ਵਰਗੇ 'ਚ ਪਾਰਕਿੰਗ ਲਈ ਜਾਂਦੇ ਆ, ਆਸਟ੍ਰੇਲੀਆ 'ਚ ਫਾਰਮ ਲਈ ਜਾਂਦੇ ਆ, ਉਹਨਾਂ ਲੋਕਾਂ ਨੇ ਸਾਡੇ ਪੰਜਾਬ ਦਾ ਕੁਛ ਸਵਾਰਨਾ ਨਹੀਂ।
ਬਿਲਕੁਲ।
ਅਕਸਰ ਪ ਪੰਜਾਬ ਦੇ ਲੋਕ ਸਮਝਦੇ ਆ, ਜੇ ਅਸੀਂ ਇੱਥੇ ਰਹਿ ਕੇ ਲੋਕਾਂ ਨਾਲ, ਲੋਕਾਂ ਦੇ ਦੁੱਖਾਂ ਦਰਦਾਂ ਨੂੰ, ਸਮੱਸਿਆਵਾਂ ਨੂੰ ਜਾਣਾਂਗੇ, ਅਸੀਂ ਉਹੋ ਜਿਹੀਆਂ ਹੰਢਾਵਾਂਗੇ ਤਾਂ ਲੋਕਾਂ ਨਾਲ ਜ਼ਰੂਰ ਸਾਡੀ ਹਮਦਰਦੀ ਹੋਊ।
ਆਖਰੀ ਸਵਾਲ ਹੈ ਵੀ ਪਿੰਡਾਂ ਦੇ ਵਿੱਚ ਜਾਂਦੇ ਹੋ, ਬਠਿੰਡਾ, ਮਾਨਸਾ ਨੌ ਹਲਕੇ ਪੈਂਦੇ ਆ, ਤਾਂ ਮੁਕਾਬਲਾ ਕਿਸ ਦੇ ਨਾਲ ਸਮਝਦੇ ਹੋ ਤੇ ਹੁਣ ਤੱਕ ਕਿਵੇਂ ਚੱਲ ਰਿਹਾ?
ਮੈਨੂੰ ਸਾਰੇ ਪੱਤਰਕਾਰ ਵੀਰ ਇਸ ਗੱਲ 'ਤੇ ਕਰਦੇ ਆ, ਪਰ ਮੈਂ ਇਹ ਕਹਿੰਦਾ ਹੁੰਦਾ ਵੀ ਮੈਂ ਆਪਣਾ ਕੰਮ ਕਰ ਰਿਹਾ, ਮੈਂ ਆਪਣੇ ਵਾਸਤੇ ਵੋਟ ਮੰਗ ਰਿਹਾ, ਮੈਂ ਆਪਣੀ ਗੱਲ ਕਰਦਾ। ਜਿਹੜਾ ਵੀ ਬੰਦਾ ਇਲੈਕਸ਼ਨ ਲੜਦਾ ਉਹਨੂੰ ਵੱਡੀ ਹੋਪ ਹੁੰਦੀ ਹੈ, ਉਹ ਸਾਰੇ ਮੁਕਾਬਲੇ 'ਚ ਹੁੰਦੇ ਆ, ਚਾਹੇ ਬੀਬੀ ਹਰਸਿਮਰਤ ਲਾ ਲਈਏ, ਚਾਹੇ ਬੀਬੀ ਪਰਮਪਾਲ ਕੌਰ ਲਾ ਲਈਏ, ਚਾਹੇ ਸਰਦਾਰ ਜੀਤ ਮਹਿੰਦਰ ਸਿੰਘ ਜਾਂ ਲੱਖਾ ਸਿਧਾਣਾ, ਸਾਰੇ ਲੋਕ ਇੱਕ ਹੋਪ ਲੈ ਕੇ ਆਏ ਹੁੰਦੇ ਆ, ਲੋਕਾਂ 'ਚ ਆਪਦੀ ਗੱਲ ਕਰਦੇ ਆ। ਫੈਸਲਾ ਜਨਤਾ ਨੇ ਕਰ ਦੇਣਾ ਹੁੰਦਾ, ਉਹ ਫੈਸਲਾ ਸਾਰਿਆਂ ਨੂੰ ਕਬੂਲ ਕਰ ਲੈਣਾ ਚਾਹੀਦਾ। ਚੰਗੀ ਗੱਲ, ਜੇ ਨਾ ਕਰਨਗੇ ਤਾਂ ਉਹ ਵੇਲਾ ਬੀਤ ਜਾਂਦਾ, ਪਰ ਹੱਸ ਕੇ ਮੰਨ ਲੈਣਾ ਚਾਹੀਦਾ ਸਾਨੂੰ ਆਪਦੇ ਜੇ ਚੰਗੇ ਮਾੜੇ ਕੀਤੇ ਦਾ ਵੀ ਕੁਛ ਸਾਨੂੰ ਫਲ ਮਿਲਦਾ ਹੀ ਹੈ।
ਤਾਂ ਇਸੇ ਤਰ੍ਹਾਂ ਸਿਆਸਤ ਦੇ ਦੌਰ ਦੇ ਵਿੱਚ ਕਰਦੇ ਰਹਾਂਗੇ ਅੱਗੇ ਵੀ ਗੱਲਾਂ ਬਾਤਾਂ। ਤੇ ਤੁਸੀਂ ਵੀ ਸੁਣੀਆਂ GURMEET SINGH KHUDDIYAN ਤੇ ਉਹਨਾਂ ਦੇ ਪਰਿਵਾਰ ਬਾਰੇ, ਜੋ ਪਿਛੋਕੜ ਬਾਰੇ ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ, ਜੋ ਰਹੱਸ ਵੀ ਤੁਹਾਡੇ ਸਾਹਮਣੇ ਰੱਖੇ ਨੇ। ਤਾਂ ਹੁਣ ਮਿਲਦੇ ਹਾਂ ਇੱਕ ਨਵੇਂ ਐਪੀਸੋਡ, ਨਵੀਂ ਵੀਡੀਓ ਦੇ ਨਾਲ। ਧੰਨਵਾਦ।